ਦਰਬਾਰ ਮੰਮੀ ਸ਼ੀਲਾ ਸਰਕਾਰ ਸਾਵਰੀ ਮੈਂ ਗੱਦੀ ਨਸ਼ੀਨ ਸੋਨੀਆ ਮਹੰਤ ਸਾਵਰੀ ਸਭ ਸੰਗਤਾਂ ਨੂੰ ਬੇਨਤੀ ਕਰਦੀ ਆ ਸਾਡੇ ਮੇਲਾ ਆ ਵੱਡੇ ਦਾਤਾ ਜੀ ਦਾ ਬਾਬਾ ਬਦਲੇ ਸ਼ਾਹ ਜੀ ਦਾ 28 ਜੂਨ ਸ਼ੁਰੂ ਹੋ ਰਿਹਾ ਹੈ 28 ਜੂਨ ਦੇ ਚੰਡੇ ਆ ਤੇ 29 ਤਰੀਕ ਦੀ ਮਹਿਫਲ ਆ 30 ਦੀ ਮਹਿਫਲ ਆ 31 ਦੀ ਵੀ ਮਹਿਫਲ ਤੇ 2 ਤਰੀਕ ਨੂੰ ਚੱਦਨ ਆ ਆ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੌਮ ਹੁਮਾ ਕੇ ਪਹੁੰਚਾਂ ਦਾਤਿਆਂ ਦੇ ਦਰਵਾਜ਼ੇ ਤੋਂ ਮਿੱਠੀਆਂ ਮਰਾਦਾਂ ਲੈਣ ਤੰਦਰੁਸਤੀਆਂ ਦੀਆਂ ਦੁਆਵਾਂ ਕਰਨ ਤੰਦਰੁਸਤੀ ਅਦਾ ਕਰਿ ਜੀਏ ਜਿੰਨੀਆਂ ਸੰਗਤਾਂ ਮੇਲੇ ਦੇ ਵਿੱਚ ਆਉਣ ਜਿੰਨੀਆਂ ਦੇਸ ਪਰਦੇਸ ਚ ਬੈਠੀਆਂ ਆਪਣੇ ਘਰਾਂ ਚ ਬੈਠੀਆਂ ਮੇਰੇ ਦਾਦੀਆਂ ਮੀਆਂ ਸੰਗਤਾਂ ਮਮਾ ਜੀ ਦੀਆਂ ਸਭ ਨੂੰ ਬੇਨਤੀ ਆ ਵੀ ਹਮ ਹਮਾ ਕੇ ਪਹੁੰਚਣਾ ਘਰ ਬੈਠਿਆਂ ਨੂੰ ਵੀ ਦਵਾਮਾ ਦੇਣ ਦਾ ਤੇ ਖੰਦ ਰਸਤੀਆਂ ਰੱਖਣ ਸਾਥੇ ਖੁਸ਼ੀਆਂ ਦੇਣ ਰਿਜਕ ਦੇਣ ਰਹਿਮਤ ਰੱਖਣ ਔਰ ਮੇਲੇ ਦੀ ਰੌਣਕ ਬਣੋ ਮੇਲੇ ਵਿੱਚ ਆਉਣਾ ਆ ਤੇ ਤੁਹਾਡੇ ਬੱਚਿਆਂ ਵਾਲਿਆਂ ਦੀਆਂ ਕਮਾਈਆਂ ਨਾਲ ਤੁਹਾਡੀਆਂ ਕਮਾਈਆਂ ਨਾਲ ਇਹ ਮੇਲਾ ਹੋ ਰਿਹਾ ਆ ਤੇ ਦਰਵਾਜ਼ਾ ਤੁਹਾਡੀਆਂ ਸੰਗਤਾਂ ਦੇ ਨਾਲ ਹੀ ਚੱਲ ਰਿਹਾ ਔਰ ਸੰਗਤਾਂ ਦੇ ਵਿੱਚ ਹੀ ਰੰਗਤ ਹੁੰਦੀ ਆ ਸਭ ਸੰਗਤਾਂ ਨੂੰ ਬੇਨਤੀ ਕਰਦੀਆਂ ਹਾਂ ਹோம் ਹਮਾ ਕੇ ਪਹੁੰਚਣਾ ਹੈ ਚੱਦਰ ਦੀਰਾ ਸੰਤ ਤੱਕ ਖਾਈ ਤਰੀਕੇ ਤੋਂ ਲੈ ਕੇ ਔਰ 27 ਦੀ ਮਹਿੰਦੀ ਐ ਵੀਰਵਾਰ ਕੱਲ ਕੱਲ ਦੇ ਦਿਨ ਮਹਿੰਦੀ ਐ ਸਾਰੀਆਂ ਸੰਗਤਾਂ ਨੇ ਪਹੁੰਚਣਾ ਸਭ ਨੂੰ ਬੇਨਤੀ ਕਰਦੀ ਹਾਂ ਔਰ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਵੀ ਸਾਰਿਆਂ ਨੂੰ ਸਭ ਨੂੰ ਬੇਨਤੀ ਕਰਦੀ ਸਭ ਪਹੁੰਚਣ ਕੋਸ਼ਿਸ਼ ਹੋ ਕੇ ਜਿੰਨੇ ਅਫਸਰ ਐ ਸੱਦੇ ਜਿੰਨੇ ਮੰਤਰੀ ਐ ਪ੍ਰਧਾਨ ਐ ਐਮਸੀ ਐ ਸਭ ਨੂੰ ਬੇਨਤੀ ਕਰਦੀ ਸਭ ਕੋਸ਼ਿਸ਼ ਹੋ ਕੇ ਪਹੁੰਚਣ ਇੱਥੇ ਔਰ ਮਿਆਂ ਅੱਗੇ ਸੈਣੀ ਜੱਜ ਜੱਥੇ ਗੰਟੀਆ ਨਾਮੇ ਬਹੁਤ ਬਹੁਤ ਧੰਨਵਾਦ ਕਰਦੀ ਆ ਸਾਡੇ ਨਾਲ ਆ ਸਾਡੇ ਨਾਲ ਸਾਥ ਦੇ ਰਹੇ ਨੇ ਰਾਜੀ ਰਹਿਣ ਖੁਸ਼ ਰਹਿਣ ਕੋਈ ਇੱਥੇ ਮੌਜੂਦਾ ਹੋਣਗੇ ਸਾਰੇ ਹੋਣਗੇ ਔਰ ਸਾਰਿਆਂ ਨੂੰ ਦੁਆ ਕਰਦੀ ਆ ਖੁਸ਼ ਹੋ ਕੇ ਪਹੁੰਚਣਾ ਜੀ ਕਾਰਾ ਮਮੀ ਸਰਕਾਰ ਦਾ ਬਹੁਤ ਸਾਚੇ ਦਰਵਾਰ ਕੀ ਜੈ ਜੀ ਕਾਰਾ ਦਾਤਾ ਦੀ ਹੈ ਨਾ ਸਰਕਾਰ ਬਹੁਤ ਸਾਚੇ ਦਰਵਾਰ ਕੀ ਜੈ ਸਾਰੇ ਸੰਮਤਾਂ ਨੂੰ ਜੈ ਰਾਤਰੀ ਦਾਤਾ ਅਲੀ ਮਨੁਸ਼ਾ ਬਾਬਾ ਅਬਦੁਲ ਮੋਸਾ ਦਾਤਾ ਬੁਲਹੰਸਾ ਰਹਿਮਤੁਲਾਹ আলাইਕਮ ਇਲਾ ਜੋ ਫਗਤਪੁਰਾ ਮਮੀਂ ਸ਼ੀਲਾ ਮਹੰਦ ਸਰਵਾ ਦਰਬਾਰ ਸਾਬਰੀ ਰਹਿਮਤੁਲਾਹ আলাইਕੇ ਦਰਬਾਰ ਮੇਂ ਮਨਾਇਆ ਜਾਤਾ ਹੈ ਗੱਦੀ ਨਸੀਨ ਸੋਨੀ ਮਹੰਦ ਜੋ ਕਰਾ ਰਹੀ ਹੈ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈਗਾ ਸਾਰੀ ਸੰਗਤ ਖੁਸ਼ੀਆਂ ਨਾਲ ਖੁਸ਼ੀਆਂ ਨਾਲ ਦਰਬਾਰ ਚ ਪਹੁੰਚਣ ਦੀ ਕੋਸ਼ਿਸ਼ ਕਰਾਂ ਮਿੱਠੀਆਂ ਮੁਰਾਦਾ ਪੂਰੀ ਕਰਾਣਾ ਔਰ ਆਸ ਮੁਰਾਦਾ ਪੂਰੀ ਹੋਣ ਦਾ ਤੇ ਰਹਿਮਤਾਂ ਪ੍ਰਮਾਨ ਸਭ ਦੇ ਸਾਰੇ ਸਾਰੀ ਸੰਗਤ ਦੇਸ਼ ਪਰਦੇਸਾਂ ਦੇ ਵਿੱਚ ਪਹੁੰਚੀ ਹੋਈ ਹੈ ਸਾਰੀ ਸੰਗਤ ਦਰਬਾਰ ਚਾਨ ਵੀ ਕੋਸ਼ਿਸ਼ ਕਰਾ ਔਰ ਸਾਰਿਆਂ ਦੀ ਮਿੱਠੀ ਮੁਰਾਦਾ ਪੂਰੀ ਹੋਣ ਸਰਕਾਰ ਰਹਿਮਤਾਂ ਕਰਾਂ ਦਾਤਾ ਜੀ ਨੂੰ ਜੈਦਾ ਪੈਂਦੀ ਸਾਰਿਆਂ ਨੂੰ ਸਾਰਿਆਂ ਨੂੰ ਸਾਰੀ ਸੰਗਤ ਨੂੰ ਦੇਸ਼ ਪਰਦੇਸ ਵਿੱਚ ਸ਼ਹਿਰ ਵਾਸੀਆਂ ਨੂੰ ਜਿੰਨੇ ਵੀ ਆਪਣੇ ਸੱਜਣ ਪਿਆਰੇ ਜਿਹੜੇ ਵੀ ਦਾਤਾ ਜੀ ਉਹਨਾਂ ਨੂੰ ਪਿਆਰ ਕਰਦੇ ਮੰਮੀ ਜੀ ਨੂੰ ਪਿਆਰ ਕਰਕੇ ਸੋ ਕਿ ਬਾਬਾ ਜੀ ਨੂੰ ਪਿਆਰ ਕਰਦੇ ਆ ਸਾਰੀ ਪਿਆਰ ਕਰਨ ਵਾਲੀ ਸੰਗਤ ਨੂੰ ਇਨਵੀਟੇਸ਼ਨ ਦਿੱਤਾ ਜਾਂਦਾ ਹੈ ਕਿ ਆਪਣੇ 28 29 30 1 2 3 ਨੂੰ ਦਾਤਾ ਜੀ ਉਹਨਾਂ ਦਾ ਮੇਲਾ ਆ ਤੇ ਮੇਲੇ ਵਿੱਚ ਸਾਰੀਆਂ ਸੰਗਤਾਂ ਨੇ ਉਮਮਾ ਹਮਾ ਕੇ ਪੂਜਣਾ ਤੇ ਸੋਹਨੀਆ ਮਾਈ ਜੀ ਵੱਲੋਂ ਸਾਰਿਆਂ ਨੂੰ ਪੈ ਦਿ ਲੋ ਸੱਦਾ ਦਿੱਤਾ ਜਾਂਦਾ ਮੇਲੇ ਦੀ ਰੌਣਕ ਮਨਾਂ